ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ।
ਜਪੋ ਤੇਗ ਬਹਾਦਰ ਸਿਮਰ ਘਰ ਨੌ ਨਿਧ ਆਵੈ ਧਾਇ। ਸਭ ਥਾਈ ਹੋਏ, ਸਭ ਥਾਈ ਹੋਏ, ਸਭ ਥਾਈ ਹੋਏ, ਸਭ ਥਾਈ ਹੋਏ। ਇੱਕ ਵਾਰ ਸਾਰੇ ਜਪੋ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਨੇ, ਤੇਗ ਘਰ ਨੌ ਨਿਧ ਆਵੈ ਧਾਇ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ। ਵਾਹ ਵਾਹ, ਗੱਜ ਕੇ ਤੇਗ ਬਹਾਦਰ, ਤੇਗ ਸਭ ਥਾਈ ਹੋਏ ਸਹਾਇ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਸਭ ਥਾਈ ਤੇਗ ਵਾਹ ਵਾਹ, ਤੇਗ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਸਿਮਰੋ ਧੰਨ ਗੁਰੂ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ। ਵਾਹ ਵਾਹ, ਸਾਰੇ ਸਿਮਰੋ ਧੰਨ ਗੁਰੂ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ, ਧੰਨ ਗੁਰੂ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ, ਧੰਨ ਗੁਰੂ। ਸਭ ਥਾਈਂ ਹੋਏ ਸਹਾਇ, ਤੇਗ ਬਹਾਦਰ ਸਿਮਰੇ, ਤੇਗ ਬਹਾਦਰ ਸਿਮਰੇ, ਸਭ ਥਾਈਂ ਤੇਗ, ਤੇਗ। ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ। ਇੱਕ ਵਾਰ ਸਾਰੀ ਸੰਗਤ ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਹੁਤ ਹੀ ਪਿਆਰ ਦੇ ਨਾਲ ਲੜੀਵਾਰ ਚੱਲ ਰਹੇ ਹਰ ਮਹੀਨਾ ਗੁਰਮਤਿ ਸਮਾਗਮਾਂ ਵਿੱਚ ਅੱਜ ਡੂਮੇਵਾਲ ਨਗਰ ਵਿਖੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਹਾਜ਼ਰੀਆਂ ਭਰ ਕੇ ਆਪ ਜੀ ਲਾਹੇ ਪ੍ਰਾਪਤ ਕਰ ਰਹੇ ਹੋ। ਬਹੁਤ ਹੀ ਪਿਆਰ ਦੇ ਨਾਲ ਸਤਿਕਾਰਯੋਗ ਬੀਬੀ ਅਮਨਦੀਪ ਕੌਰ ਜੀ ਪਟਨਾ ਸਾਹਿਬ ਵਾਲੇ, ਤਿਨਾਂ ਦੇ ਸਮੁੱਚੇ ਜਥੇ ਪਾਸੋਂ ਆਪ ਜੀਆਂ ਨੇ ਬਹੁਤ ਹੀ ਰਸ ਭਿੰਨਾ gurbani ਦਾ ਸ਼ਬਦ ਕੀਰਤਨ ਸਰਵਣ ਕੀਤਾ ਹੈ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਕਲਯੁਗ ਵਿੱਚ ਸਭ ਤੋਂ ਸੌਖੀ ਭਗਤੀ ਤੇ ਸਭ ਨਾਲੋਂ ਜ਼ਿਆਦਾ ਲਾਹਾ ਪ੍ਰਾਪਤ ਕਰਨ ਵਾਲੀ ਭਗਤੀ ਹੈ ਕੀਰਤਨ ਭਗਤੀ। ਪਰ ਉਹਦੇ ਵਿੱਚ ਸ਼ਰਤ ਹੈ ਕਿ ਗੁਰਮੁਖ ਜਪੀਐ ਲਾਏ ਧਿਆਨਾ। ਭਾਈ ਗੁਰੂ ਦੇ ਰਾਹੀਂ ਜਪੀ ਤੇ ਧਿਆਨ ਲਾ ਕੇ ਜਪੀ। ਕੀਰਤਨ ਸਭ ਤੋਂ ਵੱਡੀ ਭਗਤੀ ਹੈ। ਕੀਰਤਨ ਕਰਨ ਮੇਘ ਕੀ ਵਰਖਾ, ਵਰਖੇ ਜਲ ਹੋਏ ਜੀਵਨ ਹਰਖਾ। ਉਸ ਤੋਂ ਬਾਅਦ ਫਿਰ ਮਹਾਰਾਜ ਨੇ ਵਡਿਆਈ ਕੀਤੀ katha ਦੀ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਇਹ ਪ੍ਰਸੰਗ ਆਇਆ। ਸਿੱਖਾਂ ਨੇ ਸਵਾਲ ਕੀਤਾ, ਮਹਾਰਾਜ ਪਾਠ ਦਾ ਕੀ ਫਲ ਹੈ, ਕੀਰਤਨ ਦਾ ਕੀ ਫਲ ਹੈ ਤੇ katha ਦਾ ਕੀ ਫਲ ਹੈ?
ਪਾਤਸ਼ਾਹ ਨੇ ਕਿਹਾ, ਭਾਈ ਪਾਠ ਦਾ ਫਲ ਇਸ ਤਰ੍ਹਾਂ ਹੈ ਜਿਵੇਂ ਖੂਹ ਦੀ ਖੇਤੀ ਹੈ। ਸੁਣਿਓ ਧਿਆਨ ਨਾਲ, ਪਾਠ ਦਾ ਫਲ ਇਸ ਤਰ੍ਹਾਂ ਹੈ ਜਿਵੇਂ ਖੂਹ ਦੀ ਖੇਤੀ ਹੋਵੇ, ਭਾਵ ਖੂਹ ਵਿੱਚੋਂ ਪਾਣੀ ਕੱਢਿਆ, ਆਲੇ ਦੁਆਲੇ ਦੇ 5-10 ਖੇਤ ਸਿੰਜੇ ਗਏ ਤੇ ਖੇਤੀ ਹੋ ਗਈ। ਪਰ ਸੱਜਣੋਂ, ਖੂਹ ਦਾ ਪਾਣੀ ਜਿਹੜਾ ਉਹ 2, 3, 4 ਮੀਲ ਤੱਕ ਨਹੀਂ ਜਾ ਸਕਦਾ, 2-4 ਖੇਤਾਂ ਤੱਕ ਜਾ ਸਕਦਾ। 2, 3, 4 ਮੀਲ ਤੱਕ, ਭਾਵ ਬਹੁਤ ਦੂਰ ਤੱਕ ਖੂਹ ਦੇ ਪਾਣੀ ਨਾਲ ਖੇਤੀ ਨਹੀਂ ਸਿੰਜੀ ਜਾ ਸਕਦੀ। ਖੂਹ ਦੇ ਪਾਣੀ ਨਾਲ ਸਿਰਫ ਆਲੇ ਦੁਆਲੇ ਦੇ 2-4 ਖੇਤ ਸਿੰਜੇ ਜਾ ਸਕਦੇ ਨੇ। ਖੂਹ ਦੇ ਪਾਣੀ ਨਾਲ 2-4 ਮੀਲ ਤੱਕ ਨਹੀਂ ਖੇਤੀ ਸਿੰਜੀ ਜਾ ਸਕਦੀ। ਇੱਦਾਂ ਪਾਠ ਕਰਨ ਨਾਲ ਉਹਦਾ ਉਧਾਰ ਹੁੰਦਾ ਜਿਹੜਾ ਆਪ ਕਰੇ, ਜਿਹਨੂੰ ਅਰਥਾਂ ਦਾ ਪਤਾ ਹੋਵੇ। ਪਾਠ ਕਰਨ ਦਾ ਫਲ ਉਹਨੂੰ ਮਿਲਦਾ ਜਿਹਨੂੰ ਆਪ ਅਰਥਾਂ ਦਾ ਪਤਾ ਹੋਵੇ। ਪੜ੍ਹਨ ਵਾਲੇ ਨਾਲ ਸੁਣਨ ਵਾਲੇ ਨੂੰ ਉਹਨੂੰ ਲਾਭ ਹੈ ਜਿਹਨੂੰ ਅਰਥ ਆਉਂਦੇ ਹੋਣ। ਔਰ ਉਸ ਤੋਂ ਬਾਅਦ ਕੀਰਤਨ ਕਰਨ ਮੇਘ ਕੀ ਵਰਖਾ। ਕੀਰਤਨ ਦਾ ਫਲ ਹੈ ਜਿਵੇਂ ਮੋਲੇ ਧਾਰ ਮੀਂਹ ਪੈਂਦਾ ਹੋਵੇ, ਉਹ ਕਈ ਮੀਲਾਂ ਤੱਕ ਖੇਤੀ ਸਿੰਜ ਦਿੰਦਾ। ਸਵੇਰੇ ਮੀਂਹ ਅੰਮ੍ਰਿਤ ਵੇਲੇ ਇੱਥੇ ਡੂਮੇਵਾਲ ਦੇ ਇਲਾਕੇ 'ਚ ਪਿਆ, ਔਰ ਸਾਧ ਸੰਗਤ, ਇੱਕ ਤਾਂ ਉਹਦੀ ਹਵਾ ਜਿਹੜੀ ਹੈ ਉਹ ਦੂਰ ਦੂਰ ਗੜ੍ਹਸ਼ੰਕਰ ਨਵਾਂ ਸ਼ਹਿਰ ਤੱਕ ਠੰਡੀ ਹਵਾ ਆਏਗੀ। ਔਰ ਦੂਜਾ ਮੇਘ ਦੀ ਵਰਖਾ, ਭਾਵ ਮੋਲੇ ਧਾਰ ਮੀਂਹ ਜਿਹੜਾ ਉਹ ਮੀਲਾਂ ਤੱਕ ਖੇਤਾਂ ਨੂੰ ਪਾਣੀ ਨਾਲ ਭਰ ਦਿੰਦਾ। ਜੇ ਇੱਥੇ ਮੀਂਹ ਪਿਆ ਤੇ ਰੋਪੜ ਵੀ ਪਿਆ ਹੋਏਗਾ। ਜਦੋਂ ਮੀਂਹ ਪੈਂਦਾ ਉਹ ਡੂਮੇਵਾਲ ਨੂਰਪੁਰ ਬੇਦੀ ਤੋਂ ਲੈ ਕੇ ਰੋਪੜ ਤੱਕ ਖੇਤ ਸਿੰਜਦਾ ਹੈਗਾ। ਇੱਦਾਂ ਕੀਰਤਨ ਦਾ ਫਲ ਹੈ। ਭਾਵ ਜਿਹਨੂੰ ਅਰਥ ਨਹੀਂ ਵੀ ਆਉਂਦੇ, ਉਹ ਵੀ ਕੀਰਤਨ ਵਿੱਚ ਸੁਣਨ ਬਹਿ ਜਾਏ, ਉਹਨੂੰ ਵੀ ਲਾਭ ਹੁੰਦਾ ਹੈ। ਕਿਵੇਂ? ਕਈ ਵਾਰ ਅਰਥ ਨਹੀਂ ਆਉਂਦੇ। ਬਹੁਤ ਲੋਕ ਨੇ ਜਿਨ੍ਹਾਂ ਨੂੰ gurbani ਦੇ ਅਰਥ ਨਹੀਂ ਪਤਾ, ਪਰ ਜਦੋਂ ਨਾਲ ਸੁਰ ਤੇ ਤਾਲ ਦਾ ਸੁਮੇਲ ਹੁੰਦਾ, ਉਹਨਾਂ ਦੀ ਸੁਰਤ ਜੁੜ ਜਾਂਦੀ ਹੈ। ਤੁਹਾਡੇ 'ਚ ਬਹੁਤ ਸਰੀਰ ਐਸੇ ਹੋਣਗੇ ਜਿਹੜੇ ਸ਼ਬਦ ਕੀਰਤਨ ਵਿੱਚ ਸੁਣੋਗੇ ਜਾਂ ਭੈਣ ਜੀ ਹੁਣੀ ਪੜ੍ਹੇ ਨੇ, ਉਹਦੇ ਤੁਹਾਨੂੰ ਅਰਥ ਨਹੀਂ ਆਉਂਦੇ, ਪਰ ਜਦੋਂ ਸੁਰ ਤੇ ਤਾਲ ਵਿੱਚ ਗਾਇਆ ਜਾ ਰਿਹਾ ਸੀ, ਤੁਹਾਡੀਆਂ ਅੱਖਾਂ ਬੰਦ ਹੋ ਗਈਆਂ। ਸੁਣਦਿਆਂ ਸੁਣਦਿਆਂ ਤੁਹਾਡੀ ਸੁਰਤ ਟਿਕ ਗਈ, ਤੁਹਾਡੀਆਂ ਅੱਖਾਂ ਬੰਦ ਹੋ ਗਈਆਂ। ਇੱਦਾਂ ਕੀਰਤਨ ਮੇਘ ਦੀ ਵਰਖਾ ਹੈ ਭਾਈ, ਦੂਰ ਖੇਤਾਂ ਵਿੱਚ ਵੀ ਕੋਈ ਆਲੇ ਦੁਆਲੇ ਖੜਾ ਸੁਣ ਰਿਹਾ, ਅਰਥ ਨਹੀਂ ਆਉਂਦੇ ਕਿ ਸ਼ਬਦ ਦੇ ਕੀ ਅਰਥ ਨੇ, ਪਰ ਕੀਰਤਨ ਵਿੱਚ ਆਨੰਦ ਜ਼ਰੂਰ ਆਇਆ। ਅਰਥਾਂ ਦਾ ਪਤਾ ਨਹੀਂ ਹੈ, ਕੀਰਤਨ ਸੁਰ ਤੇ ਤਾਲ ਵਿੱਚ ਆਨੰਦ ਜ਼ਰੂਰ ਆਇਆ, ਸੁਣਦਿਆਂ ਸੁਣਦਿਆਂ ਅੱਖਾਂ ਬੰਦ ਹੋ ਗਈਆਂ। ਇਹਦੀ ਐਗਜ਼ਾਮਪਲ ਇੱਕ ਦਿਨ ਮੈਂ live ਤੋਂ katha ਵੀ ਦਿੱਤੀ।
ਇੱਕ ਅੰਗਰੇਜ਼ ਇੰਗਲੈਂਡ ਦੇ ਰਹਿਣ ਵਾਲਾ, ਉਹ ਅਸੀਂ ਆਪਣੇ ਕਾਲਜ ਦੇ ਲਿਟਰੇਚਰ ਵਿੱਚ ਵੀ ਉਹਦੀ ਕਹਾਣੀ ਛਾਪੀ ਹੈ, ਤੁਹਾਡੇ ਤੱਕ ਕਈ ਸਾਲ ਪਹਿਲਾਂ ਪਹੁੰਚੀ ਹੋਏਗੀ। ਅੰਗਰੇਜ਼ ਹਿੰਦੁਸਤਾਨ ਦੀ ਯਾਤਰਾ ਤੇ ਆਇਆ, ਉਹ ਦਰਸ਼ਨ ਕਰਨ ਵਾਸਤੇ ਸ਼੍ਰੀ harmandirsahib ਚਲਾ ਗਿਆ। ਬੜੀ ਸ਼ਿੱਦਤ ਤੇ ਭਾਵਨਾ ਨਾਲ ਉਹਨੇ ਜਿਵੇਂ ਜਿਵੇਂ ਦੱਸਿਆ ਨਮਸਕਾਰ ਕੀਤੀ, ਪਰਕਰਮਾ ਵਿੱਚ ਬਹਿ ਕੇ ਕੀਰਤਨ ਸੁਣਨ ਲੱਗ ਪਿਆ। ਉਹਨੂੰ ਅਰਥ ਨਹੀਂ ਪਤਾ, ਨਾ ਉਹਨੂੰ ਗੁਰਮੁਖੀ ਪੜ੍ਹਨੀ ਆਉਂਦੀ ਹੈ, ਨਾ ਉਹਨੂੰ ਪੰਜਾਬੀ ਪੜ੍ਹਨੀ ਆਉਂਦੀ ਹੈ, ਨਾ ਉਹਨੂੰ gurbani ਦੇ ਸ਼ਬਦਾਂ ਦੇ ਅਰਥ ਪਤਾ ਨੇ। ਪਰ ਜਦੋਂ ਸੰਗੀਤ ਸੁਰ ਤੇ ਤਾਲ ਨਾਲ ਸ਼ਬਦ ਗਾਇਨ ਹੋ ਰਿਹਾ ਸੀ, ਉਹਦੀ ਸੁਰਤ ਜੁੜ ਰਹੀ ਸੀ। ਉਹ ਕਹਿ ਰਿਹਾ ਸੀ, "This is a very sweet song, ਮੈਨੂੰ ਬਹੁਤ ਸੋਹਣਾ ਗੀਤ ਲੱਗ ਰਿਹਾ। ਉਹਦੀ ਸੁਰਤ ਇਕਾਗਰ ਹੋ ਗਈ, ਉਹਨੂੰ ਸੰਸਾਰ ਭੁੱਲ ਗਿਆ, ਉਹਨੂੰ ਕੁਝ ਮਿੰਟਾਂ ਵਾਸਤੇ ਦੁਨੀਆ ਭੁੱਲ ਗਈ। ਉਹਨੂੰ ਕੀਰਤਨ ਵਿੱਚ ਇੰਨਾ ਆਨੰਦ ਆਇਆ, ਉਹ ਬੰਦੇ ਨੇ ਇੱਕ ਦਿਨ ਰਹਿਣਾ ਸੀ, 7 ਦਿਨ ਸ਼੍ਰੀ ਦਰਬਾਰ ਸਾਹਿਬ ਰਿਹਾ। ਕਈ ਕਈ ਘੰਟੇ ਪਰਕਰਮਾ ਵਿੱਚ ਕੀਰਤਨ ਸੁਣਦਾ ਰਿਹਾ, ਕਈ ਕਈ ਘੰਟੇ ਇਕੱਲਾ ਬਹਿ ਕੇ ਉਹ ਸ਼ਬਦ ਕੀਰਤਨ ਸੁਣਦਾ ਰਿਹਾ ਔਰ ਬੜਾ ਹੈਰਾਨ ਹੋਇਆ। ਕਹਿੰਦਾ, ਸਾਰਾ ਦਿਨ ਕੀਰਤਨ ਹੋ ਰਿਹਾ ਔਰ ਇੱਕ ਜਥੇ ਤੋਂ ਬਾਅਦ ਜਦੋਂ ਦੂਜਾ ਗਾਉਣ ਵਾਲਾ ਆਉਂਦਾ, ਉਹਦਾ ਉਹਦੇ ਨਾਲੋਂ ਵੀ ਵੱਧ ਆਨੰਦ ਆਉਂਦਾ। ਉਹ ਸਾਧ ਸੰਗਤ ਤੋਂ ਉਹਨੇ ਕੀਰਤਨ ਸੁਣਿਆ। 7 ਦਿਨਾਂ ਬਾਅਦ ਉਹ ਅੰਗਰੇਜ਼ ਜਿਹੜਾ ਵਾਪਸ ਇੰਗਲੈਂਡ ਚਲਾ ਗਿਆ। ਇੰਗਲੈਂਡ ਜਾ ਕੇ ਉਹਨੇ ਦਰਬਾਰ ਸਾਹਿਬ ਤੋਂ ਉਹਦੇ ਅੰਦਰ ਜਾਗ ਲੱਗੀ ਵੀ ਇੱਦਾਂ ਦਾ ਗੁਰਦੁਆਰਾ ਸਾਊਥ ਹਾਲ ਵਿੱਚ ਪਾਰਕ ਐਵੀਨਿਊ ਵਿੱਚ ਵੀ ਹੈ। ਇੱਦਾਂ ਦਾ ਇੱਕ ਗੁਰਦੁਆਰਾ ਨਿਸ਼ਾਨ ਸਾਹਿਬ ਕੇਸਰੀ ਲੱਗਾ ਹੋਇਆ ਹੈ, ਹੈਵਲੌਕ ਰੋਡ ਉੱਤੇ ਵੀ ਗੁਰਦੁਆਰਾ ਹੈ, ਕਿਉਂਕਿ ਉਹ ਉਸ ਰੋਡ ਤੋਂ, ਕ੍ਰਾਸ ਰੋਡ ਤੋਂ ਲੰਘਦਾ ਸੀ। ਤਾਂ ਉਹਨੂੰ ਉਹ ਆਨੰਦ ਕੀਰਤਨ ਦਾ ਆਇਆ। ਅੰਗਰੇਜ਼ ਜਿਹੜਾ ਹੈ, ਉਹ ਹੁਣ ਰੋਜ਼ ਸਵੇਰੇ ਆਪਣੇ ਘਰ ਵਿੱਚ ਬਹਿੰਦਾ ਮੈਡੀਟੇਸ਼ਨ ਵਿੱਚ। ਉਹਨੂੰ ਉਹੀਓ ਸ਼ਬਦ ਜਿਹੜੇ ਦਰਬਾਰ ਸਾਹਿਬ ਸੁਣੇ, ਕਈ ਦਿਨ ਸੁਣਦੇ ਰਹੇ। ਜਿਵੇਂ ਤੁਸੀਂ ਸ਼ਬਦ ਕੀਰਤਨ ਸੁਣੋ, ਤੁਹਾਨੂੰ ਅਰਥ ਨਹੀਂ ਪਤਾ, ਪਰ ਪੰਕਤੀ ਯਾਦ ਹੋ ਗਈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲਏ ਛਡਾਈ। ਤੁਸੀਂ ਪੜ੍ਹਦੇ ਜਾਓਗੇ, ਤੁਹਾਡੇ ਅੰਦਰ ਉਹ ਸ਼ਬਦ ਕੀਰਤਨ ਧੁਨ ਵਸ ਗਈ। ਅੰਗਰੇਜ਼ ਦੇ ਅੰਦਰ ਉਹੀਓ ਧੁਨ ਵਸ ਗਈ। ਕਈ ਦਿਨ ਉਹਨੂੰ ਉਹ ਸ਼ਬਦ ਸੁਣਦੇ ਰਹੇ। ਇੱਕ ਦਿਨ ਬੜੀ ਹੈਰਾਨੀ ਵਾਲੀ ਗੱਲ ਹੋਈ, ਉਹਨੂੰ ਨਵੇਂ ਸ਼ਬਦ ਸੁਣਨ ਲੱਗ ਪਏ। ਜਿਹੜੇ ਸ਼ਬਦ ਉਹਨੇ ਸੁਣੇ ਨਹੀਂ ਸੀ, ਉਸੇ ਧੁਨ, ਸੁਰ ਤੇ ਤਾਲ ਵਿੱਚ ਉਹਨੂੰ ਨਵੇਂ ਸ਼ਬਦ ਸੁਣਨ ਲੱਗ ਪਏ। ਉਹਨੇ ਆਪਣੇ ਮਨ ਦੀ ਗੱਲ ਸਾਊਥ ਹਾਲ ਜਾ ਕੇ ਗੁਰਦੁਆਰੇ ਵਿੱਚ ਇੱਕ ਗ੍ਰੰਥੀ ਨਾਲ ਕੀਤੀ। ਕਹਿੰਦਾ, ਭਾਈ ਸਾਹਿਬ ਜੀ, ਮੈਨੂੰ ਇੱਦਾਂ ਸ਼ਬਦ ਸੁਣਾਈ ਦਿੰਦਾ, ਜਦੋਂ ਮੈਂ ਰੋਜ਼ ਬਹਿਨਾ ਸਵੇਰੇ, ਮੈਨੂੰ ਸ਼ਬਦ ਸੁਣਾਈ ਦਿੰਦਾ।
ਤਾਂ ਉਹ ਜਿਹੜਾ ਗ੍ਰੰਥੀ ਸੀ, ਉਹ ਵੀ ਭਾਵਨਾ ਵਾਲਾ ਸੀ। ਉਹਨੇ ਅੰਗਰੇਜ਼ੀ ਵਿੱਚ ਉਹਦੇ ਨਾਲ ਗੱਲ ਕੀਤੀ ਵੀ ਜਦੋਂ ਤੁਹਾਨੂੰ ਸ਼ਬਦ ਸੁਣਾਈ ਦਵੇ, ਤੁਸੀਂ ਮੈਨੂੰ ਫੋਨ ਉੱਤੇ ਦੱਸਿਓ ਕਿ ਮੈਨੂੰ ਆਹ ਸ਼ਬਦ ਸੁਣਦਾ, ਮੈਂ ਤੁਹਾਨੂੰ ਉਹਦੇ ਅਰਥ ਵੀ ਦੱਸ ਦਾਂਗਾ। ਅਗਲੇ ਦਿਨ ਜਦੋਂ ਅੰਗਰੇਜ਼ ਨੂੰ ਉਹ ਸ਼ਬਦ ਸੁਣਾਈ ਦਿੱਤਾ, ਉਹਨੇ ਉਹ ਸ਼ਬਦ ਗ੍ਰੰਥੀ ਨੂੰ ਫੋਨ ਕਰਕੇ ਦੱਸਿਆ, ਭਾਈ ਸਾਹਿਬ ਜੀ, ਮੈਨੂੰ ਆਹ ਸ਼ਬਦ ਐਦਾਂ ਸੁਣਾਈ ਦੇ ਰਿਹਾ। ਉਹਨੇ ਕਿਹਾ, ਕਿਹੜਾ ਸ਼ਬਦ ਹੈ? ਉਹਨੇ ਕਿਹਾ, ਐਦਾਂ ਵਾਰ-ਵਾਰ ਰਾਗੀ ਗਾ ਰਹੇ ਨੇ, ਬੈਦੋ ਨਾ ਭਾਈ, ਭੈਣੋ ਨਾ ਭਾਈ, ਇੱਕੋ ਸਹਾਈ ਰਾਮ ਹੈ। ਕਹਿੰਦਾ ਆਹ ਮੈਨੂੰ ਸੁਣਾਈ ਦਿੰਦਾ। ਤੇ ਇੱਕਦਮ ਗ੍ਰੰਥੀ ਦੇ ਮਨ ਵਿੱਚ ਆਇਆ ਵੀ ਇਹ ਸ਼ਬਦ ਇਹਨੂੰ ਕਿੱਥੋਂ ਸੁਣਾਈ ਦਿੰਦਾ। ਉਹਨੇ ਸਾਧ ਸੰਗਤ ਸ਼੍ਰੀ ਦਰਬਾਰ ਸਾਹਿਬ ਕੰਟਰੋਲ ਰੂਮ ਵਿੱਚ ਜਿੱਥੇ ਇਨਫੋਰਮੇਸ਼ਨ ਹੈ, ਉੱਥੇ ਫੋਨ ਲਾਇਆ। ਉਹਨੇ ਕਿਹਾ, ਭਾਈ ਸਾਹਿਬ, ਕਿਹੜਾ ਜਥਾ ਕੀਰਤਨ ਕਰ ਰਿਹਾ ਹੈ? ਜਦੋਂ ਉਹਨੇ, ਤੁਸੀਂ ਸੈਂਕੜੇ ਮੀਲ ਦੂਰ ਬਹਿ ਕੇ ਸ਼ਬਦ ਸੁਣ ਸਕਦੇ ਹੋ। ਜਿਹੜਾ ਸ਼ਬਦ ਸ਼੍ਰੀ ਦਰਬਾਰ ਸਾਹਿਬ ਚੱਲ ਰਿਹਾ, ਬਿਨਾਂ ਕਿਸੇ ਸਾਧਨ ਤੋਂ ਅੰਗਰੇਜ਼ ਨੂੰ ਸੁਰਤ ਕਰਕੇ ਸੁਣਾਈ ਦੇ ਰਿਹਾ। ਇਹ ਬਹੁਤ ਵੱਡਾ ਵਿਗਿਆਨ ਹੈ ਧਰਮ ਦੀ ਦੁਨੀਆ ਵਿੱਚ। ਕੋਈ ਬੰਦਾ ਸਵਾਲ ਕਰੇ, ਕਿਵੇਂ ਹੋ ਸਕਦਾ? ਕੋਈ ਰੇਡੀਓ ਨਹੀਂ, ਕੋਈ ਟੈਲੀਵਿਜ਼ਨ ਨਹੀਂ, ਕੋਈ ਇੰਟਰਨੈਟ ਨਹੀਂ, ਉਹਨੂੰ ਸ਼ਬਦ ਕਿਵੇਂ ਸੁਣਾਈ ਦੇ ਰਿਹਾ? ਇੱਕ ਚੀਜ਼ ਯਾਦ ਰੱਖਿਓ, ਤੁਹਾਡੇ ਸਾਰਿਆਂ ਕੋਲ ਮੋਬਾਈਲ ਹੈ। ਸੱਜਣੋ, ਇੱਥੇ ਬੈਠਿਆਂ ਫੋਨ ਤੁਸੀਂ ਅਮਰੀਕਾ ਲਾਓ, ਇਟਲੀ ਲਾਓ, ਇੰਗਲੈਂਡ, ਆਸਟ੍ਰੇਲੀਆ ਆਪਣੇ ਬੱਚਿਆਂ ਨੂੰ ਲਾਉਂਦੇ ਹੋ। ਕੋਈ ਤਾਰਾਂ ਨਹੀਂ ਵਿਛੀਆਂ ਹੋਈਆਂ, ਹਵਾ ਵਿੱਚ ਹੀ ਗੱਲਾਂ ਹੋ ਰਹੀਆਂ ਨੇ ਆਪਣੀਆਂ ਹਵਾ ਵਿੱਚ ਹੀ। ਕੋਈ ਤਾਰ ਥੋੜੀ ਪਈ ਹੋਈ ਹੈ ਵੀ ਆਸਟ੍ਰੇਲੀਆ ਗੱਲ ਕਰਨੀ ਹੈ, ਕੈਨੇਡਾ ਗੱਲ ਕਰਨੀ ਤਾਰਾਂ ਨਾਲ। ਨਾ, ਇੱਥੋਂ ਨੰਬਰ ਲਾਇਆ, ਹਵਾ ਵਿੱਚ ਹੀ ਡੂਮੇ ਵਾਲ ਬੈਠਿਆਂ ਤੁਹਾਡੀ ਗੱਲ ਕੈਨੇਡਾ ਵਿੱਚ ਬੱਚਿਆਂ ਨਾਲ ਹੋ ਗਈ। ਇੱਦਾਂ ਸੁਰਤੀ ਦਾ ਇੱਕ ਵਿਗਿਆਨ ਹੈ। ਜਦੋਂ ਸੁਰਤ ਟਿਕਣ ਲੱਗ ਜਾਏ, ਤੁਹਾਨੂੰ ਉਹ ਕੁਝ ਸੁਣਾਈ ਦੇਣ ਲੱਗ ਜਾਏਗਾ ਜੋ ਸੈਂਕੜੇ ਮੀਲ ਦੂਰ ਹੋ ਰਿਹਾ। ਇਹਨੂੰ ਕਹਿੰਦੇ ਕਲਯੁਗ ਮੈਂ ਕੀਰਤਨ ਪ੍ਰਧਾਨਾ, ਕੀਰਤਨ ਕਰਨ ਮੇਘ ਕੀ ਵਰਖਾ, ਬਰਖੇ ਜਲ ਹੋਏ ਜੀਵਨ ਹਰਖਾ। ਮੇਘ ਦੀ ਵਰਖਾ ਮੋਲੇ ਧਾਰ ਮੀਂਹ ਹੈ, ਸੈਂਕੜੇ ਮੀਲਾਂ ਤੱਕ ਮੀਂਹ ਨਾਲ ਖੇਤੀ ਸਿੰਜੀ ਜਾਂਦੀ ਹੈ। ਐਦਾਂ ਸੈਂਕੜੇ ਮੀਲਾਂ ਤੱਕ ਕੀਰਤਨ ਭਗਤੀ ਨਾਲ ਉਧਾਰ ਹੁੰਦਾ ਹੈ। ਉਸ ਤੋਂ ਬਾਅਦ ਫਿਰ ਸ਼ਬਦ ਆਇਆ, ਸੁਣੋ ਵਿਸ਼ਾਲ katha ਕੋ ਫਲ ਹੈ, ਝਰੀ ਲਾਗ ਬਰਸਤ ਜਿਮ ਜਲ ਹੈ, ਥਿਮਕ ਥਿਮਕ ਬੂੰਦੈ ਜਿਮ ਪਰਹੀ, ਸਭ ਆਪਣੇ ਧਰਨੀ ਮੈਂ ਧਰਹੀ। ਕਹਿੰਦੇ ਭਾਈ katha ਦਾ ਫਲ ਸੁਣੋ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਭਾਈ katha ਇਸ ਤਰ੍ਹਾਂ ਹੈ ਜਿਵੇਂ ਸੌਣ ਦੀ ਝੜੀ ਲੱਗੀ ਹੋਵੇ, ਮੋਲੇ ਧਾਰ ਮੀਂਹ ਤੋਂ ਬਾਅਦ ਬਰੀਕ ਬਰੀਕ ਕਿਣੀਆਂ ਦਾ ਮੀਂਹ ਪੈ ਰਿਹਾ ਹੋਵੇ। ਬਿਲਕੁਲ ਬਰੀਕ ਕਿਣੀਆਂ ਦਾ ਮੀਂਹ ਜਿੱਥੇ ਪੈਂਦਾ, ਧਰਤੀ ਸਮਾਉਂਦਾ ਜਾਂਦਾ, ਪਾਣੀ ਰੁੜਦਾ ਨਹੀਂ। ਐਦਾਂ katha ਹੈ, ਜਿਹੜਾ ਬੰਦਾ ਪਹਿਲੇ ਦਿਨ ਵੀ ਸੰਗਤ ਵਿੱਚ ਆਉਂਦਾ, ਉਹਦੇ ਉੱਤੇ ਵੀ katha ਦਾ ਅਸਰ ਹੋ ਜਾਂਦਾ ਹੈ।
ਜਿਹਨੂੰ ਸ਼ਬਦ ਅਰਥ gurbani ਨਹੀਂ ਆਉਂਦੀ, ਜਿਹਨੇ ਜਪਜੀ ਸਾਹਿਬ ਨਹੀਂ ਪੜ੍ਹਿਆ, ਉਹਦੇ ਉੱਤੇ ਵੀ katha ਦਾ ਅਸਰ ਹੋ ਜਾਂਦਾ ਹੈ। ਜਿਹੜਾ ਕਦੇ ਗੁਰਦੁਆਰੇ ਸਤ ਸੰਗਤ ਵਿੱਚ ਨਹੀਂ ਗਿਆ, ਪਹਿਲੇ ਦਿਨ ਸੁਣ ਲੈ, katha ਦਾ ਅਸਰ ਉਹਦੇ ਉੱਤੇ ਵੀ ਹੋ ਜਾਂਦਾ ਹੈ। ਇਸ ਤਰ੍ਹਾਂ ਹੈ ਜਿਵੇਂ ਝੜੀ ਦਾ ਮੀਂਹ ਹੋਵੇ, ਬਰੀਕ ਬੂੰਦਾਂ ਧਰਤੀ ਸਮਾ ਰਹੀਆਂ ਹੋਣ। ਮੈਨੂੰ।